ਮੁੰਡਾ ਝਿੰਜਰਾਂ ਦਾ, ਖਰੋੜ ਪਿੰਡ ਤੋਂ, ਸ਼ਹੀਦਾਂ ਦੀ ਧਰਤੀ ਤੋਂ ਆਸ਼ੀਰਵਾਦ ਲੈ ਕੇ, ਜਿਨ੍ਹਾਂ ਨੇ ਆਪਣੀ ਸ਼ੁਰੂਆਤ ਬੜੇ ਲੰਬੇ ਟਾਈਮ ਦੇ ਪਹਿਲਾਂ ਕੀਤੀ ਵਿਹਲੀ ਜਨਤਾ ਦੇ ਨਾਂ ਤੋਂ, ਤੁਸੀਂ ਇੰਨਾ ਪਿਆਰ ਦਿੰਦੇ ਹੋ ਜੀ।
ਬਹੁਤ ਵਧੀਆ ਫੀਲ ਹੋ ਰਿਹਾ। ਮੈਂ ਫਸਟ ਟਾਈਮ ਆਇਆ New Zealand.
ਹਾਂਜੀ। ਗਾਣੇ ਗੀਤ ਜਿਹੜੇ ਆ ਉਹ ਬਹੁਤ ਵਧੀਆ ਗੀਤ ਗਾਏ ਨੇ। ਦੋ ਤਿੰਨ ਗੀਤ ਇਹਨਾਂ ਦੇ ਬਹੁਤ ਮਕਬੂਲ ਹੋਏ ਆ। ਹੁਣ ਤੱਕ ਉਹ ਰੀਲਾਂ ਜਿਹੜੀਆਂ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਟਿਕਟੋਕ ਤੇ ਅੱਜ ਦੀ ਡੇਟ ਦੇ ਵਿੱਚ ਵੀ, ਜਿਵੇਂ ਸ਼ੋਲੇ ਫਿਲਮ ਨੂੰ ਅਸੀਂ ਨਹੀਂ ਭੁੱਲਦੇ, ਐਵੇਂ ਬਾਈ ਕੁਲਬੀਰ ਦੇ ਉਹ ਗੀਤ ਨੂੰ ਅਸੀਂ ਨਹੀਂ ਭੁੱਲਦੇ।
ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਛੱਡ ਯਾਰ ਪਿਆਰਿਆਂ ਨੂੰ ਮੌਜਾਂ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਹਾਂਜੀ,
ਤੇ ਤੁਹਾਡੀ ਜਿਹੜੀ ਕਲਮ ਹੈ ਬਾਈ, ਬਾਕਮਾਲ ਹੈ।
Thank you ਜੀ, ਬਹੁਤ ਧੰਨਵਾਦ।
ਅਸੀਂ ਉਹ ਕਲਮ ਦੀ ਤੁਹਾਡੀ ਬਹੁਤ ਅਸੀਂ ਸ਼ਲਾਘਾ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਬਾਬਾ ਫਤਿਹ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ 'ਚ ਕਿ ਤੁਹਾਡੀ ਜਿਹੜੀ ਕਲਮ ਹੈ ਏਦਾਂ ਹੀ Punjab ਤੇ Punjabi ਤੇ ਪੰਜਾਬੀਅਤ ਦੇ ਗੀਤਾਂ ਨੂੰ ਹੀ ਅੱਗੇ ਲੈ ਕੇ ਜਾਵੇ।
Thank you ਜੀ, ਧੰਨਵਾਦ। ਸਾਰੇ ਦਿਨ ਦੇ ਵਿੱਚ ਆਪਣੇ ਥਾਟਸ ਇੱਕ ਤਰ੍ਹਾਂ ਦੇ ਨਹੀਂ ਰਹਿੰਦੇ।
ਜੀ।
ਕੋਈ ਚੀਜ਼ ਤੁਹਾਨੂੰ ਟ੍ਰਿਗਰ ਕਰ ਦਿੰਦੀ ਆ ਤਾਂ ਆਰਟਿਸਟ ਨੂੰ ਹੁੰਦਾ ਉਹਦੇ ਪਿੱਛੇ ਹੀ ਪੈ ਜਾਂਦਾ ਕਿ ਇਹ ਚੀਜ਼ ਨੂੰ ਮੈਂ ਲੋਕਾਂ ਅੱਗੇ ਲੈ ਕੇ ਆਵਾਂ, ਹੈ ਨਾ।
ਜੀ ਬਿਲਕੁਲ
ਕਹਿੰਦੇ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ।
ਬਿਲਕੁਲ। ਜੀ
ਉਹਨੇ ਜਦੋਂ ਵਡਿਆਈ ਦਵਾਉਣੀ ਆ ਉਦੋਂ ਹੀ ਦਵਾਉਣੀ ਹੈ ਜੀ, ਉਦੋਂ ਹੀ ਪਿਆਰ ਦਵਾਉਣਾ ਲੋਕਾਂ ਤੋਂ।
ਜੀ ਜੀ।
70% ਤੁਹਾਡਾ ਲੱਕ ਖੜ੍ਹ ਜਾਂਦਾ ਤੇ 30% ਮਿਹਨਤ ਰਹਿ ਜਾਂਦੀ ਹੈ।
ਹੂੰ ਮਿਹਨਤ ਰਹਿ
ਆਪਾਂ ਦੇਖਦੇ ਹੀ ਹਾਂ ਕਿੰਨੀਆਂ ਫਿਲਮਾਂ ਜਿਹੜੀਆਂ ਥੋੜ੍ਹੇ ਜਿਹੇ ਪੈਸਿਆਂ 'ਚ ਬਣੀਆਂ ਹੋਈਆਂ ਉਹ ਕਿੱਥੇ ਕਿੱਥੇ ਪਹੁੰਚ ਜਾਂਦੀਆਂ ਨੇ।
ਕਿੱਥੇ ਚਲੀ
ਕਈ ਵਾਰੀ 100-100 ਕਰੋੜ ਦੀ ਫਿਲਮ ਬਣੀ ਹੋਈ ਬਿਜ਼ਨਸ ਨਹੀਂ ਕਰਦੀ, ਹੈ ਨਾ। ਸੋ ਇਹੀ ਗੱਲ ਆ ਵੀ ਇਹ ਪਰਮਾਤਮਾ ਹੱਥ ਹੀ ਆ ਸਾਰਾ ਕੁਛ, ਉਹਨੇ ਜਿਹਨੂੰ ਵਡਿਆਈ ਦੇਣੀ ਹੈ ਜਿੱਦਾਂ ਦੇਣੀ ਹੈ।
ਤੇ ਜਿਹਦੇ ਮਨ ਦੇ ਵਿੱਚ ਇਹ ਚੀਜ਼ ਹੈ ਕਿ ਮੈਂ ਸਿੱਖਣਾ, ਉਹ ਅੱਗੇ ਜਾਊਗਾ। ਜਿਵੇਂ ਬਾਈ ਤਰਸੇਮ ਦੇਖ ਲਓ ਤੁਸੀਂ ਕਿੱਥੇ ਹੈ, ਉਹਨੇ ਪਗੜੀ ਨੂੰ ਉਹਨੇ ਐਡਾ ਪ੍ਰਮੋਟ ਕਰਤਾ ਕਿ ਪੰਜਾਬੀਆਂ ਦੇ ਦਿਲਾਂ 'ਚੋਂ ਘਰ ਕਰ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਜ਼ਿਆਦਾ ਉਹ ਹਾਰਡ ਵਰਕਰ ਹੈ, ਉਹਦੀ ਸਿਫਤ ਹੈ ਇਸ ਚੀਜ਼ ਦੀ। ਅਸੀਂ ਇਕੱਠੇ ਪੜ੍ਹੇ ਹਾਂ ਅਤੇ ਉਹਦੇ ਜਨੂੰਨ ਨੂੰ ਮੈਂ ਆਪ ਦੇਖਿਆ ਹੈ ਨਾ ਕਿ ਉਹ ਜਿਹੜੀ ਚੀਜ਼ ਪਿੱਛੇ ਪੈ ਜਾਂਦਾ ਬਹੁਤ ਜਨੂੰਨ ਨਾਲ ਕਰਦਾ।
ਜੀ।
ਹੋ ਤਾਰੇ ਤਾਰੇ ਤਾਰੇ, ਓ ਤਾਰੇ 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 ਨੀ, ਸਾਰੇ ਸਾਡੇ ਚੇਲੇ ਬਾਲ ਕੇ ਹੋਣੇ ਤੇਰੇ ਲਈ ਸਟਾਰ ਮੁਟਿਆਰੇ।
ਵੀ ਉਹ ਤੁਹਾਡੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਾਡੀ ਸਿੰਘ ਪਟਿਆਲਾ ਤੇ ਤੁਸੀਂ ਦੇਖ ਰਹੇ ਹੋ ਪੰਜਾਬੀਆਂ ਦਾ ਹਰਮਨ ਪਿਆਰਾ ਰੇਡੀਓ, Radio Saadeala। ਸਭ ਤੋਂ ਪਹਿਲਾਂ ਬਾਈ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਮਾਲਵਾ ਕਲੱਬ ਤੇ Radio Saadeala ਦੋਨਾਂ ਵੱਲੋਂ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਮਾਲਵਾ ਕਲੱਬ ਤੇ Radio Saadeala ਵੱਲੋਂ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਜਿਹੜੇ Radio Saadeala ਸੁਣ ਰਹੇ ਨੇ, ਤੇ ਮਾਲਵਾ ਕਲੱਬ ਵਾਲੇ ਸਾਰੇ ਬਾਈ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਰੂਬਰੂ ਕਰਾਇਆ ਇੱਥੇ ਸਾਰੇ ਸਰੋਤਿਆਂ ਦੇ auckland ਦੇ ਵਿੱਚ। ਠੀਕ ਹੈ ਜੀ।
ਦੀਪੇ ਬਾਈ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਾਡੀ ਸਮੁੱਚੀ ਟੀਮ ਵੱਲੋਂ। ਤੁਸੀਂ ਹਮੇਸ਼ਾ ਹੀ ਸਾਨੂੰ ਬਹੁਤ ਪਿਆਰ ਦਿੰਦੇ ਹੋ ਤੇ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਪਿਆਰ ਜਿਹੜਾ ਹੈਗਾ ਬਹੁਤ ਬਰਕਰਾਰ ਰਹੇ ਤੇ ਬਹੁਤ ਦਿਲ ਦੇ ਗਹਿਰਾਈਆਂ ਤੁਹਾਡਾ ਧੰਨਵਾਦ ਜੀ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਤੇ ਸਪੈਸ਼ਲੀ ਬਾਈ ਜੀ ਦੇਖੋ, ਜੇ ਤੁਸੀਂ ਇੰਨਾ ਸਾਡਾ ਕਰਦੇ ਹੋ ਤਾਂ ਸਾਡਾ ਵੀ ਫਰਜ਼ ਬਣਦਾ ਵਾ।
ਜੀ ਜੀ,
ਸੋ ਪਹਿਲਾਂ ਸਪੈਸ਼ਲ thanks ਤੁਹਾਡਾ ਲਾਡੀ ਬਾਈ ਜੀ, ਤੁਸੀਂ ਜਿੰਨੀ ਮਿਹਨਤ ਕਰ ਰਹੇ ਹੋ ਇਸ ਇਹ ਕੋਈ ਤਾਂ ਤਾਰੀਫ ਕਾਬਲ ਤੋਂ ਉੱਪਰ ਆ, ਤਾਰੀਫ ਤੋਂ ਜੇ ਕਹਿ ਲਈਏ ਵੀ ਤਾਰੀਫ ਬਹੁਤ ਕਰਨੀ ਬਣਦੀ ਆ।
ਮਿਹਰਬਾਨੀ। ਜੀ ਜੀ
ਤੇ ਰੇਡੀਓ ਸਾਡੇ ਵਾਲੇ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਸ ਪਲੇਟਫਾਰਮ ਤੇ ਅੱਜ ਜਿਵੇਂ ਆਪਣੀ ਗੱਲ ਹੋਈ ਸੀ ਪਹਿਲਾਂ ਬਾਈ ਜੀ ਬਾਰੇ ਵੀ ਇੱਦਾਂ ਕਰਕੇ ਆ ਰਹੇ ਨੇ ਤੇ ਆਪਾਂ ਰਲ ਮਿਲ ਕੇ ਸਾਰਾ ਹੰਭਲਾ ਮਾਰਿਆ।
ਜੀ,
ਸੋ ਜਿੱਦਾਂ ਕਹਿ ਦਈਏ ਨਾ ਵੀ ਇੱਕ ਰੂਹ ਖੁਸ਼ ਹੋ ਗਈ।
ਰੂਹ ਖੁਸ਼ ਹੋ ਗਈ।
ਸੋ ਬਾਕੀ ਚਾਰ ਚੰਨ ਤੁਸੀਂ ਲਾਤੇ ਲਾਡੀ ਬਾਈ ਨੇ ਸਾਡੇ ਤੇ, ਹਨਾ, ਤੇ ਬਾਈ ਜੀ ਆ ਗਏ ਨਾਲ ਜੀ।
ਚਲੋ ਮਿਹਰਬਾਨੀ ਬਾਈ। ਸਾਨੂੰ ਵੀ ਬੜੀ ਖੁਸ਼ੀ ਮਹਿਸੂਸ ਹੁੰਦੀ ਕਿ ਜਿਹੜਾ ਇਨਸਾਨ Punjab ਦੀ ਸਰਜ਼ਮੀਨ ਤੋਂ ਚੱਲ ਕੇ ਪਹਿਲਾਂ ਆਸਟ੍ਰੇਲੀਆ ਗਿਆ, ਫਿਰ New Zealand ਯਾਰੀਆਂ ਟੂਰ ਲਾਉਣ ਆ ਰਿਹਾ, ਤੇ ਉਹਦੇ ਪਹਿਲਾ ਪੜਾਅ ਜਿਹੜਾ ਪਹਿਲਾ ਕਨਸਰਟ ਹੈ ਉਹ ਮਾਲਵਾ ਕਲੱਬ ਕਰਾ ਰਿਹਾ ਵਿਸਾਖੀ ਮੇਲਾ।
ਜੀ ਡੈਫੀਨਿਟਲੀ।
ਤੇ ਟਿਕਟਾਂ ਵੀ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਾਈਂਡ ਆਫ ਫ੍ਰੀ ਤਰ੍ਹਾਂ ਦੀਆਂ $10 ਟਿਕਟ।
ਹਾਂਜੀ ਹਾਂਜੀ।
ਮੁੰਡਾ ਝਿੰਜਰਾਂ ਦਾ, ਖਰੋੜ ਪਿੰਡ ਤੋਂ, ਸ਼ਹੀਦਾਂ ਦੀ ਧਰਤੀ ਤੋਂ ਆਸ਼ੀਰਵਾਦ ਲੈ ਕੇ, ਜਿਨ੍ਹਾਂ ਨੇ ਆਪਣੀ ਸ਼ੁਰੂਆਤ ਬੜੇ ਲੰਬੇ ਟਾਈਮ ਦੇ ਪਹਿਲਾਂ ਕੀਤੀ ਵਿਹਲੀ ਜਨਤਾ ਦੇ ਨਾਂ ਤੋਂ, ਤੁਸੀਂ ਇੰਨਾ ਪਿਆਰ ਦਿੰਦੇ ਹੋ। Radio Saadeala ਦੀ, ਮਾਲਵਾ ਕਲੱਬ ਦੀ ਸਮੁੱਚੀ ਟੀਮ ਵੱਲੋਂ ਦੋਸਤੋ ਤੁਹਾਡਾ ਅਸੀਂ ਦਿਲ ਦੇ ਗਹਿਰਿਆਂ ਤੋਂ ਧੰਨਵਾਦ ਕਰਦੇ ਹਾਂ ਕਿ ਬਾਈ ਕੁਲਬੀਰ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ। ਔਰ ਆਸਾਂ ਤੇ ਉਮੀਦਾਂ ਦੋਸਤੋ ਤੁਹਾਡੇ ਤੱਕ ਰਹਿਣਗੀਆਂ ਕਿ ਬਾਈ ਨੇ ਗਾਣੇ ਗੀਤ ਜਿਹੜੇ ਆ ਉਹ ਬਹੁਤ ਵਧੀਆ ਗੀਤ ਗਾਏ ਨੇ। ਦੋ ਤਿੰਨ ਗੀਤ ਇਹਨਾਂ ਦੇ ਬਹੁਤ ਮਕਬੂਲ ਹੋਏ ਆ ਹੁਣ ਤੱਕ। ਉਹ ਰੀਲਾਂ ਜਿਹੜੀਆਂ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਟਿਕਟੋਕ ਤੇ ਅੱਜ ਦੀ ਡੇਟ ਦੇ ਵਿੱਚ ਵੀ, ਜਿਵੇਂ ਸ਼ੋਲੇ ਫਿਲਮ ਨੂੰ ਅਸੀਂ ਨਹੀਂ ਭੁੱਲਦੇ, ਐਵੇਂ ਬਾਈ ਕੁਲਬੀਰ ਦੇ ਉਹ ਗੀਤ ਨੂੰ ਅਸੀਂ ਨਹੀਂ ਭੁੱਲਦੇ। ਉਹ ਗੀਤ ਵੀ ਟਰਾਈ ਕਰਾਂਗੇ। ਬਾਈ ਨੂੰ ਤਬੀਅਤ ਥੋੜ੍ਹੀ ਜਿਹੀ ਦਰੁਸਤ ਹੈ ਉਹਨਾਂ ਦੀ, ਠੀਕ ਹੈ, ਤੇ ਉਹਨਾਂ ਨਾਲ ਗੱਲਾਂ ਬਾਤਾਂ ਦੇ ਦੌਰਾਨ ਵੀ ਕਰਾਂ। ਬਾਈ ਜੀ, ਕਿਵੇਂ ਦਾ ਤੁਹਾਨੂੰ ਫੀਲ ਹੋ ਰਿਹਾ? ਕਹਿੰਦੇ ਨੇ ਬਾਈ ਬਾਈਆਂ ਕੋਲ ਆ ਗਿਆ, ਕਿਵੇਂ ਦਾ ਫੀਲ ਹੋ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਫੀਲ ਹੋ ਰਿਹਾ। ਐਕਚੁਅਲੀ ਜਦੋਂ ਤੁਸੀਂ ਕਿਹਾ ਜਿਵੇਂ ਕਿ ਉੱਥੇ ਆਏ ਸੀਗੇ ਵੀਰੇ ਸਾਰੇ ਇਕੱਠੇ ਹੋ ਕੇ, ਤੇ ਮਤਲਬ ਆਪਣੱਤ ਇਹੀ ਚੀਜ਼ ਬੰਦਾ ਭਾਲਦਾ ਹੁੰਦਾ ਆਪਣੇ ਕੰਟਰੀ ਤੋਂ ਜਦੋਂ ਨਿਕਲਦਾ, ਜਦੋਂ ਬਾਹਰ ਜਾਂਦਾ ਕਿ ਪਿਆਰ ਮਿਲੇ।
ਜੀ ਜੀ ਜੀ
ਬਹੁਤ ਵਧੀਆ ਫੀਲ ਹੋ ਰਿਹਾ। ਮੈਂ ਫਸਟ ਟਾਈਮ ਆਇਆ New Zealand ਤੇ ਮੈਂ ਕੱਲ੍ਹ ਵੀ ਇਹੀ ਗੱਲ ਕਹੀ ਸੀਗੀ ਕਿ ਜ਼ਰੂਰ ਮਿਲਾਂਗੇ।
ਹਾਂਜੀ। ਪਰ ਬਾਈ ਤੁਹਾਨੂੰ ਲੱਗਦਾ ਨਹੀਂ ਬਾਹਲਾ ਤੁਸੀਂ ਸਾਨੂੰ ਜਿਵੇਂ ਕਹਿੰਦੇ ਨੇ ਵੀ ਤਰਾਸਦੀ ਜੀ ਹੋ ਗਈ ਹੈ ਨਾ, ਬੰਦਾ ਲੀਡਰ ਨੂੰ, ਆਰਟਿਸਟ ਨੂੰ ਦੇਖਣ ਨੂੰ ਤਰਸ ਜਾਂਦਾ ਹੈ ਨਾ।
ਹੂੰ
New Zealand ਦੇ ਵੀ ਤੁਹਾਡੀ ਕਾਫੀ ਡਿਮਾਂਡ ਸੀ।
ਹਾਂਜੀ ਹਾਂਜੀ
ਜਿਵੇਂ ਅਸੀਂ ਤਾਂ ਇੱਕ ਵਾਰੀ ਪੋਸਟਰ ਪਾਇਆ, 3-4 ਮਹੀਨੇ ਪਹਿਲਾਂ ਸਾਡੀ ਗੱਲ ਚੱਲੀ ਤੇ ਬਾਈ Kulbir Jhinjer ਨੇ ਆਉਣਾ, ਤੇ ਉਦੋਂ ਤੋਂ ਹੀ ਸਾਨੂੰ ਬੜਾ ਪਿਆਰਾ ਜਿਹੜਾ ਰਿਸਪੌਂਸ ਮਿਲਣ ਲੱਗ ਗਿਆ।
ਹਾਂਜੀ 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 ਹਾਂਜੀ
ਤੁਸੀਂ ਸਾਡੇ ਨੇੜਲੇ ਗਵਾਂਢੀ ਮੁਲਕ 'ਚ ਹੋ ਕੇ ਮੁੜ ਜਾਂਦੇ ਸੀ, ਪਰ ਇੱਥੇ ਤੁਹਾਡਾ ਪਤਾ ਨਹੀਂ ਸਬੱਬ ਜਿਹਾ ਬਣਿਆ ਨਹੀਂ। ਪਰ ਅਸੀਂ ਤੁਹਾਡਾ ਬੜਾ thanks ਕਰਦੇ ਹਾਂ ਕਿ ਤੁਸੀਂ ਯਾਰੀਆਂ ਟੂਰ ਦਾ ਜਿਹੜਾ ਪਹਿਲਾ ਸ਼ੋਅ ਹੈ ਉਹ ਸਾਡੇ ਸ਼ਹਿਰ auckland ਨੂੰ ਦਿੱਤਾ।
ਹਾਂਜੀ
ਇਹ ਪੰਜਾਬੀਆਂ ਦਾ ਬਾਈ ਗੜ੍ਹ ਹੈ।
ਹਾਂਜੀ
New Zealand ਦੇ ਵਿੱਚ ਜ਼ਿਆਦਾ ਜਿਹੜੀ ਬਹੁਤਾਤ ਗਿਣਤੀ ਹੈ ਪੰਜਾਬੀਆਂ ਦੀ, ਉਹ auckland ਸ਼ਹਿਰ ਦੇ ਵਿੱਚ ਹੈ ਬਾਈ। ਤੇ ਜਿੱਥੇ ਆਪਾਂ ਬੈਠੇ ਆ ਇਹ ਪੂਰਾ ਏਰੀਆ ਪੰਜਾਬੀਆਂ ਦਾ ਗੜ੍ਹ ਹੈ ਬਾਈ।
ਠੀਕ।
ਉਹੀ ਗੱਲ ਆ ਵੀ ਲੇਟ ਨਹੀਂ ਬਾਈ ਕਰਤਾ ਤੁਸੀਂ?
ਨਹੀਂ ਨਹੀਂ, ਲੇਟ ਨਹੀਂ। ਹੁਣ ਇਹ ਹੈ ਜਿਵੇਂ ਪਿਆਰ ਕਰ ਰਹੇ ਹੋ ਤੁਸੀਂ ਸਾਰੇ, ਹੈ ਨਾ।
ਹਾਂਜੀ
ਉੱਥੇ ਵੀ ਆਲਮੋਸਟ 6 ਸਾਲ ਹੋ ਗਏ ਸੀਗੇ ਆਸਟ੍ਰੇਲੀਆ ਆਏ ਨੂੰ ਵੀ ਮੈਨੂੰ, ਤਾਂ ਉੱਥੇ ਵੀ ਹੁਣ ਕਾਫੀ ਦੇਰ ਬਾਅਦ ਆਇਆ।
ਜੀ,
ਤੇ ਬਾਕੀ ਇਹ ਕਹਿੰਦੇ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ।
ਬਿਲਕੁਲ ਜੀ
ਉਹਨੇ ਜਦੋਂ ਵਡਿਆਈ ਦਵਾਉਣੀ ਆ ਉਦੋਂ ਹੀ ਦਵਾਉਣੀ ਹੈ ਜੀ, ਉਦੋਂ ਹੀ ਪਿਆਰ ਦਵਾਉਣਾ ਲੋਕਾਂ ਤੋਂ।
ਜੀ ਜੀ
ਤੇ ਹੁਣ ਇਹੀ ਅਰਦਾਸ ਹੈ ਪਰਮਾਤਮਾ ਅੱਗੇ ਕਿ ਵਧੀਆ ਹੋ ਜੇ ਸਾਰਾ ਕੁਛ, ਹੈ ਨਾ।
ਬਿਲਕੁਲ। ਉਹ ਤਾਂ ਤੁਸੀਂ ਕੱਲ ਗੱਲ ਵੀ ਕਰਤੀ ਸੀ ਤੇ ਆਪਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸਿਆ ਕਿ ਸ਼ਹੀਦਾਂ ਦਾ ਤੁਸੀਂ ਆਸ਼ੀਰਵਾਦ ਲੈ ਕੇ ਤੁਰੇ ਹੋ। ਸ਼ੁਰੂਆਤ ਹੀ ਤੁਸੀਂ ਮਾਤਾ ਗੁਜਰੀ ਕਾਲਜ ਤੋਂ ਕੀਤੀ ਤੇ ਕਾਫੀ ਟਾਈਮ ਤੁਸੀਂ ਸਟਰਗਲ ਵੀ ਕੀਤਾ ਤੇ ਅੱਜ ਪ੍ਰਮਾਤਮਾ ਵਾਹਿਗੁਰੂ ਨੇ ਚੜ੍ਹਦੀ ਕਲਾ ਬਖਸ਼ੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਲੋਕ ਵੀ ਜਿਹੜੇ ਆਪਣੇ ਯੰਗਸਟਰ ਨੇ, ਹਰ ਤਰ੍ਹਾਂ ਦੇ ਗੀਤ ਜਿਹੜੇ ਆ ਤੁਸੀਂ ਗਾਏ, ਯਾਰੀ ਦੋਸਤੀ ਦੇ ਗੀਤ ਤਾਂ ਚਲੋ ਬੰਦਾ ਗਾਉਂਦਾ ਹੀ ਗਾਉਂਦਾ, ਮਾਂ ਨੂੰ ਲੈ ਕੇ ਗਾਇਆ, ਬਾਪ ਨੂੰ ਲੈ ਕੇ ਗਾਇਆ, ਸਾਰੇ Punjab ਦੀ ਜਿਹੜੀ ਰੂਹ ਸੀ ਉਹ ਤੁਸੀਂ ਆਪਣੇ ਗੀਤਾਂ 'ਚ ਫਿੱਟ ਕੀਤੀ ਤੇ ਤੁਹਾਡੀ ਜਿਹੜੀ ਕਲਮ ਹੈ ਬਾਈ, ਬਾਕਮਾਲ ਹੈ।
ਹਾਂਜੀ ਹਾਂਜੀ। Thank you ਜੀ, ਬਹੁਤ ਧੰਨਵਾਦ।
ਅਸੀਂ ਉਹ ਕਲਮ ਦੀ ਤੁਹਾਡੀ ਬਹੁਤ ਅਸੀਂ ਸ਼ਲਾਘਾ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਬਾਬਾ ਫਤਿਹ ਸਿੰਘ ਸਾਹਿਬ ਮਹਾਰਾਜ ਦੇ ਚਰਨਾਂ 'ਚ ਕਿ ਤੁਹਾਡੀ ਜਿਹੜੀ ਕਲਮ ਹੈ ਇੱਦਾਂ ਹੀ Punjab ਤੇ Punjabi ਤੇ ਪੰਜਾਬੀਅਤ ਦੇ ਗੀਤਾਂ ਨੂੰ ਹੀ ਅੱਗੇ ਲੈ ਕੇ ਜਾਵੇ ਬਾਈ ਹਮੇਸ਼ਾ, ਤਾਂ ਕਿ ਜਿੱਥੇ ਵੀ Punjab Punjabi ਵਸਦਾ ਹੈ ਉਹ Kulbir Jhinjer ਦੇ ਗੀਤਾਂ ਨੂੰ ਇੱਦਾਂ ਹੀ ਪਿਆਰ ਕਰੇ ਜਿੱਦਾਂ Kulbir Jhinjer ਦੇ ਗੀਤਾਂ ਨੂੰ ਪਿਆਰ ਕਰਦੇ ਆ।
Thank you ਜੀ, ਧੰਨਵਾਦ। thank you ਵੀਰੇ, ਬਹੁਤ ਧੰਨਵਾਦ ਤੁਹਾਡਾ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਅਸੀਂ ਆਪ ਵੀ ਇਹੀ ਟਰਾਈ ਕਰੀਦੀ ਹੈ, ਹੈ ਨਾ। ਵੀ ਤੁਸੀਂ ਕਿਹਾ ਕਿ ਹਰ ਤਰ੍ਹਾਂ ਦਾ ਗੀਤ, ਉਹ ਇਹ ਹੁੰਦਾ ਕਿ ਸਾਰੇ ਦਿਨ ਦੇ ਵਿੱਚ ਆਪਣੇ ਥੋਟਸ ਇੱਕ ਤਰ੍ਹਾਂ ਦੇ ਨਹੀਂ ਰਹਿੰਦੇ।
ਜੀ
ਕੋਈ ਚੀਜ਼ ਤੁਹਾਨੂੰ ਟ੍ਰਿਗਰ ਕਰ ਦਿੰਦੀ ਹੈ ਤਾਂ ਆਰਟਿਸਟ ਨੂੰ ਹੁੰਦਾ ਉਹਦੇ ਪਿੱਛੇ ਹੀ ਪੈ ਜਾਂਦਾ ਕਿ ਇਹ ਚੀਜ਼ ਨੂੰ ਮੈਂ ਲੋਕਾਂ ਅੱਗੇ ਲੈ ਕੇ ਆਵਾਂ, ਹੈ ਨਾ।
ਜੀ ਬਿਲਕੁਲ।
ਕਈ ਵਾਰੀ ਹੁਣ ਪਿੰਡਾਂ 'ਚ ਰਹਿੰਦੇ ਹਾਂ, ਪਿੰਡਾਂ 'ਚ ਵੱਡੇ ਹੋਏ ਹਾਂ, ਉੱਥੇ ਜੋ ਆਪ ਦੇਖਿਆ ਉਹ ਆਪ ਖੇਤਾਂ 'ਚ ਕੰਮ ਵੀ ਕਰੇ ਨੇ ਆਪ, ਹੈ ਨਾ, ਹੁਣ ਵੀ ਕਰ ਲਈਦਾ। ਤਾਂ ਉਹ ਦੇਖ ਕੇ ਜੋ ਚੀਜ਼ਾਂ ਫੀਲ ਹੁੰਦੀਆਂ ਨੇ ਫਿਰ ਉੱਦਾਂ ਦੇ ਗੀਤ ਬਣਾ ਦਈਦੇ ਆ। ਆਪਣੇ ਲੋਕ ਕਹਿੰਦੇ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਹੈ ਨਾ।
ਬਿਲਕੁਲ,
ਅਤੇ ਅਜੇ ਵੀ ਬਹੁਤ ਉੱਥੇ ਧਰਨੇ ਚੱਲ ਰਹੇ ਨੇ। ਉਹ ਧਰਨੇ ਵਾਲਾ ਇੱਕ ਗੀਤ ਬਣਾਇਆ ਸੀ ਅਸੀਂ, ਹੈ ਨਾ।
ਕਿਆ ਬਾਤ ਹੈ ਜੀ।
ਅਤੇ ਪੜ੍ਹੇ ਹਾਂ, ਪੜ੍ਹਦੇ ਹੋਏ ਬਹੁਤ ਲੋਕ ਮਿਲਦੇ ਨੇ, ਬਹੁਤ ਵਿਛੜਦੇ ਨੇ, ਹਰੇਕ ਬੰਦੇ ਦੀ ਜ਼ਿੰਦਗੀ 'ਚ ਹਰੇਕ ਤਰ੍ਹਾਂ ਦਾ ਦੌਰ ਆਉਂਦਾ, ਅਤੇ ਉੱਦਾਂ ਦੇ ਗੀਤ ਵੀ ਗਾਏ ਫਿਰ।
ਜੀ ਹਾਂਜੀ, ਮੈਂ ਉਹੀ ਤੁਹਾਡੇ ਤੁਸੀਂ ਪੜ੍ਹਨ ਦੀ ਗੱਲ ਕੀਤੀ। ਦੇਖੋ ਮੈਨੂੰ ਕੱਲ੍ਹ ਇੱਕ ਫੋਨ ਆਇਆ, 2-3 ਦਿਨ ਤੋਂ ਆ ਰਿਹਾ ਸੀ, ਮੁੰਡਾ ਕਹਿੰਦਾ ਵੀ ਕੁਲਬੀਰ ਬਾਈ ਨੂੰ ਪੜ੍ਹਿਆ ਤੇ ਮੈਨੂੰ ਤਕਰੀਬਨ 11 ਸਾਲ ਹੋ ਗਏ ਮੈਂ ਕੁਲਬੀਰ ਬਾਈ ਨਾ ਮੈਨੂੰ ਮਿਲੇ ਤੇ ਨਾ ਮੈਂ ਉਹਨਾਂ ਨੂੰ ਮਿਲਿਆ।
ਹਾਂਜੀ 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 ਹਾਂਜੀ
ਮੈਂ ਕਿਹਾ ਜਦੋਂ ਤੁਸੀਂ ਉੱਥੇ ਆਓਗੇ ਕੀ ਤੁਹਾਨੂੰ ਪਹਿਚਾਣ ਲੈਣਗੇ ਉਹ? ਕਹਿੰਦਾ ਬਾਈ ਪਹਿਲਾਂ ਮੈਂ ਪੱਗ ਨਹੀਂ ਸੀ ਬੰਨ੍ਹਦਾ, ਹੁਣ ਮੈਂ ਪੱਗ ਬੰਨ੍ਹਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ,
ਕਹਿੰਦਾ ਬਟ ਮੈਂ ਜਦੋਂ ਕੁਲਬੀਰ ਬਾਈ ਨੂੰ ਕਹਾਂਗਾ ਵੀ ਬਾਈ ਮੈਂ ਆਵਾਂ, ਕਹਿੰਦਾ ਫਿਰ ਪਰ ਤੁਹਾਨੂੰ ਲੋੜ ਨਹੀਂ ਪਈ ਕੱਲ।
ਹਾਂ,
ਉਹ ਆਪਣੀ ਡਾਟਰ ਨੂੰ ਵੀ ਨਾਲ ਲੈ ਕੇ ਆਏ ਏਅਰਪੋਰਟ ਤੇ।
ਹਾਂਜੀ ਹਾਂਜੀ
ਦੇਖੋ ਖਿੱਚ ਹੈ, ਇਹ ਪਿਆਰ ਹੈ, ਪ੍ਰਾਊਡ ਵੀ ਫੀਲ ਹੁੰਦਾ ਕਿ ਯਾਰ ਸਟਰਗਲ ਕੀਤਾ ਤੇ ਰੱਬ ਨੇ ਬਾਂਹ ਫੜੀ, ਆਪਾਂ ਇੱਥੇ ਪਹੁੰਚ ਗਏ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਸਾਡੇ ਜਿਹੜੇ ਦੋਸਤ ਮਿੱਤਰ ਨੇ ਪੁਰਾਣੇ, ਉਹ ਸਾਨੂੰ ਮਿਲਣ ਆ ਰਹੇ ਆ। ਅੰਦਰੋਂ ਬਾਈ ਪ੍ਰਾਊਡ ਨਹੀਂ ਫੀਲ ਹੁੰਦਾ?
ਬਿਲਕੁਲ। ਨਹੀਂ, ਪ੍ਰਾਊਡ ਫੀਲ ਹੁੰਦਾ ਜੀ, ਬਿਲਕੁਲ ਹੁੰਦਾ, ਕਿਉਂਕਿ ਜਦੋਂ ਤੁਹਾਨੂੰ ਇੱਦਾਂ ਵਡਿਆਈ ਮਿਲਦੀ ਹੈ ਤਾਂ ਉਹਦਾ ਮਾਣ ਬੰਦੇ ਨੂੰ ਫੀਲ ਹੁੰਦਾ ਹੀ ਹੈ। ਪਰ ਇਹੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਮਤਲਬ ਇਹਦੇ 'ਚ ਇਹ ਨਹੀਂ ਕ੍ਰੈਡਿਟ ਲੈ ਸਕਦਾ ਮੈਂ ਕਿ ਮੈਂ ਕਰਤਾ, ਕਿਉਂਕਿ ਇਹ ਜਿਹੜਾ ਕੰਮ ਹੈ ਮੈਂ ਜਿੰਨੀ ਦੇਰ ਹੋ ਗਈ ਮੈਨੂੰ ਕਰਦੇ ਨੂੰ, ਮੈਂ ਇਹਦੇ 'ਚ ਇੱਕ ਚੀਜ਼ ਰਿਅਲਾਈਜ਼ ਕਰੀ ਹੈ ਕਿ ਇਹ ਕੰਮ ਨੂੰ, ਇਹ ਕੋਈ ਭਲਵਾਨੀ ਤਾਂ ਹੈ ਨਹੀਂ ਜਿਹੜੀ ਜ਼ੋਰ ਨਾਲ ਹੋ ਜੂਗੀ, ਹੈ ਨਾ।
ਬਿਲਕੁਲ,
ਇਹਦਾ ਸਾਰਾ ਦਾਰੋਮਦਾਰ ਪਰਮਾਤਮਾ ਹੱਥ ਹੀ ਹੈ, ਲੋਕਾਂ ਹੱਥ ਹੀ ਹੈ, ਇਹ ਜਿਨ੍ਹਾਂ ਨੇ ਪਿਆਰ ਕਰਨਾ ਹੈ ਨਾ।
ਠਾਕੁਰ ਹੱਥ ਵਡਿਆਈ ਜੀ ਜੀ
ਅਤੇ ਵੈਸੇ ਤਾਂ ਭਲਵਾਨੀਆਂ ਵੀ ਮਹਾਰਾਜ ਦੀ ਕਿਰਪਾ ਨਾਲ ਹੀ ਸਾਰੇ ਕੰਮ ਹੁੰਦੇ ਆ, ਇਹ ਨਹੀਂ ਕਹੇ ਕੋਈ ਗੱਲ ਹੈ ਕਿ ਕੋਈ ਬੰਦਾ ਆਪਣੇ ਜ਼ੋਰ ਨਾਲ ਕਰ ਲੈਂਦਾ, ਪਰ ਇਹ ਕੰਮ ਦੇ ਵਿੱਚ ਤਾਂ ਸਪੈਸ਼ਲੀ ਨਾ ਕਿਸਮਤ 'ਤੇ ਬਹੁਤ ਕੁਝ ਖੜ੍ਹ ਜਾਂਦਾ ਆ ਕੇ।
ਜੀ ਜੀ ਬਿਲਕੁਲ।
ਅਤੇ ਇੱਕ ਵਾਰੀ ਮੈਂ Interview ਸੁਣੀ ਸੀਗੀ ਅਕਸ਼ੇ ਕੁਮਾਰ ਜੀ ਦੀ, ਅਤੇ ਉਹ ਭਾਜੀ ਕਹਿੰਦੇ ਕਿ
ਅੱਛਾ ਜੀ,
ਵੀ ਮੈਨੂੰ ਇੱਕ ਵਾਰੀ ਇਦਾਂ ਹੋ ਗਿਆ ਸੀ ਜਦੋਂ 10-15 ਮੂਵੀਆਂ ਕਹਿੰਦਾ ਇਕੱਠੀਆਂ ਫਲॉਪ ਹੋਈਆਂ, ਤੇ ਵੀ ਮੈਂ ਆਪਦਾ ਸਾਰਾ ਕੁਝ ਪੈਕਅਪ ਕਰਕੇ India ਛੱਡਣ ਦੇ ਉਹਦੇ 'ਚ ਸੀਗਾ ਕਿ ਮੈਂ ਕੈਨੇਡਾ ਚੱਲ ਜਾ।
ਅੱਛਾ ਜੀ। ਜੀ।
ਫਿਰ ਇੱਕਦਮ ਇੱਕ ਹਿੱਟ ਹੋਈ, ਦੋ ਹਿੱਟ ਹੋਈਆਂ, ਫਿਰ 10-15 ਫਿਰ ਲਗਾਤਾਰ ਹਿੱਟ ਹੋਈਆਂ ਕਹਿੰਦੇ। ਤੇ ਉਹ ਕਹਿੰਦੇ ਕਿ ਇਹਦਾ ਮਤਲਬ ਇਹ ਨਹੀਂ ਸੀ ਵੀ ਮੈਂ ਪਹਿਲੀਆਂ 10 ਤੇ ਮਿਹਨਤ ਨਹੀਂ ਸੀ ਕਰੀ, ਹੋ ਸਕਦਾ ਕਹਿੰਦਾ ਮੈਂ ਉਹਨਾਂ ਤੋਂ ਵੱਧ ਮਿਹਨਤ ਉੱਤੇ ਕਰੀ ਹੋਵੇ।
ਬਿਲਕੁਲ।
ਸੋ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਕਿ ਵੀ ਇਹ ਜਿਹੜਾ ਕੰਮ ਹੈ ਇਹਦੇ 'ਚ ਮੈਂ ਮਤਲਬ ਉਹ ਤਾਂ ਬਹੁਤ ਵੱਡੇ ਕਲਾਕਾਰ ਆ, ਦੇਖੋ ਸਾਤੋਂ ਅਸੀਂ ਤਾਂ ਛੋਟੇ ਛੋਟੇ ਦੇਖ ਰਹੇ ਹਾਂ ਉਹਨਾਂ ਨੂੰ ਨਾ।
ਬਹੁਤ ਵੱਡੇ ਆ, ਨਾਲੇ Punjabi ਹੈ।
ਹਾਂ, ਤੇ ਕਹਿੰਦੇ ਵੀ 70% ਤੁਹਾਡਾ ਲੱਕ ਖੜ ਜਾਂਦਾ ਤੇ 30% ਮਿਹਨਤ ਰਹਿ ਜਾਂਦੀ ਹੈ।
ਮਿਹਨਤ ਰਹੇ
ਆਪਾਂ ਦੇਖਦੇ ਹੀ ਹਾਂ ਕਿੰਨੀਆਂ ਫਿਲਮਾਂ ਜਿਹੜੀਆਂ ਥੋੜ੍ਹੇ ਜਿਹੇ ਪੈਸਿਆਂ 'ਚ ਬਣੀਆਂ ਹੋਈਆਂ ਉਹ ਕਿੱਥੇ ਕਿੱਥੇ ਪਹੁੰਚ ਜਾਂਦੀਆਂ ਨੇ।
ਕਿੱਥੇ ਚਲੀ ਜਾਂਦੀ।
ਕਈ ਵਾਰੀ 100-100 ਕਰੋੜ ਦੀ ਫਿਲਮ ਬਣੀ ਹੋਈ ਬਿਜ਼ਨਸ ਨਹੀਂ ਕਰਦੀ, ਹੈ ਨਾ। ਸੋ ਇਹ ਗੱਲ ਆ ਵੀ ਇਹ ਪਰਮਾਤਮਾ ਹੱਥ ਹੀ ਆ ਸਾਰਾ ਕੁਛ, ਉਹਨੇ ਜਿਹਨੂੰ ਵਡਿਆਈ ਦੇਣੀ ਹੈ ਜਿੱਦਾਂ ਦੇਣੀ ਹੈ ਉੱਥੇ।
ਨਾਲੇ ਬਾਈ ਜੀ, ਬੰਦਾ ਜਾਂ ਤਾਂ ਜਿੱਤਦਾ ਜਾਂ ਸਿੱਖਦਾ, ਬੰਦਾ ਹਾਰਦਾ ਕਦੀ ਨਹੀਂ।
ਬਿਲਕੁਲ।
ਹੁਣ ਆਪਾਂ ਕਹੀ ਜੇ ਕਿ ਬੈਟਸਮੈਨ ਕੋਈ India ਕਿਸੇ ਵੀ ਕੰਟਰੀ ਦਾ ਬੈਟਸਮੈਨ, ਉਹ ਹਰ ਵਾਰੀ ਸੈਂਕੜਾ ਨਹੀਂ ਮਾਰੂਗਾ ਜਾਂ ਹਰ ਵਾਰੀ ਵਿਕਟ ਨਹੀਂ ਲਊਗਾ, ਉਹ ਹਾਰਦਾ ਨਹੀਂ, ਉਹ ਸਿੱਖਦਾ।
ਹਾਂਜੀ ਹਾਂ। ਹੂੰ। ਬਿਲਕੁਲ। ਬਿਲਕੁਲ।
ਹੁਣ ਤੁਹਾਡੇ 'ਚ ਸਿੱਖਣ ਦਾ ਚਾਅ ਸੀ ਤੇ ਕਿੱਡੀ ਆਪਾਂ ਕਹਿ ਸਕਦੇ ਕਿ ਲੰਬੀ ਪਾਰੀ, ਮੇਰੇ ਖਿਆਲ 2006-7 ਤੋਂ ਤੁਸੀਂ ਜੁੜੇ, ਲਿਖਤ ਸ਼ੁਰੂ ਕੀਤੀ, ਉਹ ਤੋਂ ਪਹਿਲਾਂ ਵੀ ਥਾਟ ਸੀ ਤੁਹਾਡੇ।
ਹਾਂਜੀ ਹਾਂਜੀ। 13, 13 ਚ ਐਲਬਮ ਆਈ ਸੀ ਆਪਣੀ। ਹਾਂ।
ਹਾਂ, ਤੇ ਉਦੋਂ ਵੀ ਮੈਂ ਹਲੇ ਤਾਂ ਉਹ ਚਲੋ ਬਾਅਦ ਜ਼ਿਕਰ ਕਰਾਂਗਾ, ਥੋੜੀ ਜਿਹੀ ਗੱਲ ਵੱਡੀ ਹੈ, ਬਾਈ ਤਰਸੇਮ ਨੇ ਵੀ ਕੀਤੀ ਸੀ ਗੱਲ, ਉਹ ਥੋੜੀ ਗੱਲ ਵੱਡੀ ਹੈ, ਪਰ ਉਹ ਉੱਥੇ ਨਹੀਂ ਕਰ ਸਕਦੇ।
ਹਾਂਜੀ ਹਾਂਜੀ। ਹਾਂਜੀ
ਪਰ ਫਿਲਹਾਲ ਗੱਲ ਹੋਈ ਹੈ ਬਾਈ, ਜਾਂ ਤਾਂ ਬੰਦਾ ਜਿੱਤਦਾ ਤੇ ਜਾਂ ਸਿੱਖਦਾ, ਤੇ ਜਿਹਦੇ ਮਨ ਦੇ ਵਿੱਚ ਇਹ ਚੀਜ਼ ਹੈ ਕਿ ਮੈਂ ਸਿੱਖਣਾ, ਉਹ ਅੱਗੇ ਜਾਊਗਾ।
ਹਾਂਜੀ ਹਾਂ, ਜਾਂ ਸਿੱਖਦਾ।
ਜਿਵੇਂ ਬਾਈ ਤਰਸੇਮ ਦੇਖ ਲਓ ਤੁਸੀਂ ਕਿੱਥੇ ਹੈ, ਉਹਨੇ ਪਗੜੀ ਨੂੰ ਉਹਨੇ ਐਡਾ ਪ੍ਰਮੋਟ ਕਰਤਾ ਤੇ ਪੰਜਾਬੀਆਂ ਦੇ ਦਿਲਾਂ 'ਚੋਂ ਘਰ ਕਰ ਗਿਆ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਬਿਲਕੁਲ, ਬਹੁਤ ਜ਼ਿਆਦਾ ਉਹ ਹਾਰਡ ਵਰਕਰ ਹੈ, ਉਹਦੀ ਸਿਫਤ ਹੈ ਇਸ ਚੀਜ਼ ਦੀ, ਅਸੀਂ ਇਕੱਠੇ ਪੜ੍ਹੇ ਹਾਂ ਅਤੇ ਉਹਦੇ ਜਨੂੰਨ ਨੂੰ ਮੈਂ ਆਪ ਦੇਖਿਆ ਹੈ ਨਾ ਕਿ ਉਹ ਜਿਹੜੀ ਚੀਜ਼ ਪਿੱਛੇ ਪੈ ਜਾਂਦਾ ਬਹੁਤ ਜਨੂੰਨ ਨਾਲ ਕਰਦਾ।
ਜੀ
ਪਹਿਲਾਂ ਵੀ ਇਹ ਕੰਮ 'ਚ ਆਉਣ ਤੋਂ ਪਹਿਲਾਂ ਵੀ ਇੱਕ ਦੋ ਕੰਮ ਕਰਨ ਦੀ ਉਹਨੇ ਕਰੀ ਟਰਾਈ, ਚਲੋ ਆਪਾਂ ਉਹ ਨਹੀਂ ਕਰਦੇ ਗੱਲ, ਉਹ ਵੀ ਉਹਨੇ ਬੜੇ ਜਨੂੰਨ ਨਾਲ ਕਰੇ ਸੀ। ਬਹੁਤ ਰਿਸਕ ਟੇਕਿੰਗ ਆ ਉਹ, ਉਹਦੀ ਜਿਹੜੀ ਪਰਸਨੈਲਿਟੀ ਨਾ ਉੱਦਾਂ।
ਜੀ। ਤੁਹਾਡੀ ਜਿਹੜੀ ਪਹਿਲੀ ਐਲਬਮ ਸੀ ਉਹਦਾ ਵੀ ਜ਼ਿਕਰ ਆਪਾਂ ਫਿਰ ਕਰਾਂਗੇ ਕਿਸੇ ਦਿਨ, ਉਹ ਵੀ ਮੈਨੂੰ ਪਤਾ ਸਟਰਗਲ ਬੜਾ ਹੋਇਆ ਸੀ, ਕਿਉਂਕਿ ਮੈਂ ਵੀ ਤੁਹਾਡੇ ਬੜੇ ਨੇੜਲੇ ਇਲਾਕੇ ਦਾ ਤੇ ਮੈਂ ਵੀ ਆਪਾਂ ਕਦੀ ਐਦਾਂ ਨਹੀਂ ਹੋਇਆ, ਪਰ ਤੁਹਾਨੂੰ ਬਹੁਤ ਪੁਰਾਣਾ ਜਾਣਦਾ, ਇਕੱਠੇ ਸਾਰੇ ਜਾਣਦੇ ਆਪਾਂ ਆਪਸ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਈ ਮੁਬਾਰਕਾਂ ਦੇਣਾ ਚਾਹਾਂਗੇ ਮਾਲਵਾ ਕਲੱਬ ਤੇ ਰੇਡੀਓ Sadeala ਵੱਲੋਂ, ਤੁਹਾਡੀ ਨਵੀਂ ਜਿਹੜੀ ਐਲਬਮ ਹੈ ਬੇਖੌਫ, ਅਸੀਂ ਵੀ ਆਪਣੇ ਮੀਡੀਆ ਦੇ ਉੱਤੇ ਪਾਇਆ ਸੀਗਾ ਤੇ ਬਾਈ ਉਹਨਾਂ ਨੇ ਵੀ ਟਿਕਟੋਕ, ਇਹ ਬਾਈ ਬਹੁਤ ਫੇਮਸ ਹੈ ਦੀਪਾ ਬਾਈ, ਟਿਕਟੋਕ ਚਲਾਉਣ ਦੇ ਬਹੁਤ ਸ਼ੌਕੀਨ ਨੇ ਤੇ ਇਹ 20-20 25-25 ਹਜ਼ਾਰ ਟਿਕਟੋਕ ਚਲਾ ਦਿੰਦੇ ਨੇ ਇਹ।
ਹਾਂਜੀ। Thank ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਹਾਂ, ਬਹੁਤ ਸਾਡੇ ਸਤਿਕਾਰਯੋਗ ਨੇ ਔਰ ਬੜੇ ਗਾਡਰ ਬੰਦੇ ਨੇ ਇਹ।
ਠੀਕ ਹੈ।
ਤੇ ਹਰ ਤੁਹਾਡੀ ਜਿਹੜੀ ਪੋਸਟ ਹੈ ਮੈਨੂੰ WhatsApp ਕਰ ਦਿੰਦੇ, ਬਾਈ ਕੁਲਵੀਰ ਬਾਈ ਦੀ ਭੇਜ ਦੇ, ਬਾਈ ਕੁਲਵੀਰ ਦੀ ਭੇਜ ਦੇ।
ਹਾਂਜੀ। ਠੀਕ ਹੈ।
ਤੇ ਕੱਲ ਵੀ ਮੇਰੇ ਖਿਆਲ ਬਾਈ ਪਾਈ, ਕੱਲ
ਠੀਕ ਹੈ।
ਹਾਂਜੀ ਬਾਈ ਜੀ।
ਵੀ ਬਾਈ ਨੇ ਪੋਸਟ ਪਾਈ ਦੀਪੇ ਬਾਈ ਨੇ।
ਨਹੀਂ, ਇਹਨਾਂ ਭਰਾਵਾਂ ਤੇ ਹੀ ਮਾਣ ਹੈ, ਇੱਕ ਦੂਸਰੇ ਨੂੰ ਸਹਾਰਾ ਹੀ ਹੁੰਦਾ।
ਹਾਂਜੀ, ਦੇਖੋ ਬਾਹਾਂ ਹੁੰਦੀਆਂ ਜੀ, ਯਾਰ ਯਾਰਾਂ ਦੀ ਬਾਹਾਂ ਹੁੰਦੀ, ਜਿਵੇਂ ਯਾਰੀਆਂ ਟੂਰ ਵੀ ਤੁਹਾਡਾ ਬੜਾ ਮਾਇਨੇ ਰੱਖਦਾ ਕਿ ਯਾਰੀਆਂ ਟੂਰ ਆਪਾਂ ਲੈ ਕੇ ਆਏ ਹਾਂ, ਪਰ ਬੇਖੌਫ ਪ੍ਰਮਾਤਮਾ ਨੂੰ ਬਹੁਤ ਤਰੱਕੀ ਦੇਵੇ ਜੀ, ਚੜ੍ਹਦੀ ਕਲਾ ਬਖਸ਼ੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। Thank you ਜੀ, thank you.
ਬਾਈ ਆਪਾਂ ਤੁਹਾਡਾ ਗੀਤ ਅੱਜ ਤੱਕ ਬੜਾ ਮਕਬੂਲ ਹੈ ਔਰ ਮੇਰੇ ਖਿਆਲ ਰਹਿੰਦੀ ਦੁਨੀਆ ਤੱਕ ਤੁਹਾਡਾ ਗੀਤ, ਜਿਵੇਂ ਮੈਂ ਸ਼ੋਲੇ ਪਿਕਚਰ ਦੀ ਗੱਲ ਕਰ ਰਿਹਾ ਸੀ ਕਿ ਸ਼ੋਲੇ ਪਿਕਚਰ ਤੁਸੀਂ ਹੁਣ ਵੀ ਦੇਖ ਲਓ, ਤੁਹਾਨੂੰ ਇੱਦਾਂ ਲੱਗੂਗਾ ਹੁਣੇ ਬਣੀ ਹੈ।
ਹਾਂਜੀ ਹਾਂਜੀ।
ਤੇ ਉੱਦਾਂ ਬਾਈ ਕੁਲਬੀਰ ਦਾ ਜਿਹੜਾ ਗੀਤ ਹੈ ਉਹ ਤੁਹਾਨੂੰ ਪਤਾ ਹੀ ਹੈ, ਤੁਸੀਂ ਆਸਟ੍ਰੇਲੀਆ ਵੀ ਗਾਇਆ, ਇੱਕ ਟੱਪਾ ਉਹਦਾ ਤੇ ਇੱਕ ਟੱਪਾ ਅਸੀਂ ਤੁਹਾਡੇ ਤੋਂ ਹੋਰ ਸੁਣਨਾ ਚਾਹੁੰਦੇ ਹਾਂ।
ਹਾਂਜੀ ਹਾਂਜੀ।
ਪਹਿਲਾਂ ਤੁਸੀਂ ਉਹ ਵਾਲਾ ਸੁਣਾ, ਤੁਹਾਨੂੰ ਪਤਾ ਮੈਂ ਕਿਸ ਗੀਤ ਦੀ ਗੱਲ ਕਰ ਰਿਹਾ।
ਪਿੰਡ ਵਾਲੇ ਦੀ ਲੱਗ ਰਿਹਾ।
ਪਿੰਡ ਵਾਲੇ ਦੀ। ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ।
ਹਾਂਜੀ, ਤੁਸੀਂ ਆਰਾਮ ਨਾਲ ਟੱਪਾ ਸੁਣਾਇਓ, ਦਰਸ਼ਕ ਦੇਖ ਰਹੇ ਇਸ ਵਕਤ ਤੁਹਾਨੂੰ।
ਹਾਂਜੀ ਹਾਂ। ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਛੱਡ ਯਾਰ ਪਿਆਰਿਆਂ ਨੂੰ ਮੌਜਾਂ ਚੋਂ ਨਿਕਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਧੁੰਦ ਵਾਲੀ ਉਹ ਸਵੇਰ ਹਵਾ ਚੱਲਦੀ, ਕੋਟੀ ਬੇਬੇ ਤੋਂ ਬਣਾਈ ਯਾਦ ਆ ਗਈ।
ਆਹਾ,
ਹਰੇ ਖੇਤਾਂ ਵਿੱਚ ਤੋੜੀਏ ਦੀ ਖੁਸ਼ਬੂ, ਰੋਟੀ ਮੱਕੀ ਦੀ ਪਕਾਈ ਯਾਦ ਆ ਗਈ, ਯਾਦ ਆ ਗਈ। ਹੁਣ ਉਹ ਮਹਿਕਾਂ ਲੈਣ ਲਈ ਅੱਖਾਂ ਨੂੰ ਮੀਟ ਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਆਹਾ,
Thank you.
ਕੀ ਬਾਤ ਹੈ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡਾ ਅਸੀਂ ਗਲੇ ਨੂੰ ਥੋੜਾ ਜਿਹਾ ਡਿਸਟਰਬ ਕਰ ਰਹੇ ਹਾਂ, ਪਰ ਤੁਹਾਡਾ ਬੜੇ ਦਿਨ ਤੋਂ ਮੈਂ ਗੀਤ ਸੁਣਿਆ ਆਪਣਾ ਗੇੜੀ, ਉਹਦਾ ਇੱਕ ਟੱਪਾ ਮੈਨੂੰ ਬੜਾ ਬੜਾ ਪਸੰਦ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਕਿਹੜਾ ਜੀ?
ਤਾਰੇ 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 ਕਿ ਟਾਰੇ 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 ਤਾਰੇ।
ਹਾਂ, ਤਾਰੇ ਸੀਗਾ।
ਤੇ ਬਾਈ ਉਹ ਵੀ ਟੱਪਾ ਅਸੀਂ ਤੁਹਾਡੇ ਤੋਂ ਜ਼ਰੂਰ ਸੁਣਨਾ ਚਾਹਾਂਗੇ। ਹੁਣ ਤੁਸੀਂ ਬਾਹਰ ਵੀ ਦੇਖਾਂਗੇ ਸਟੂਡੀਓ ਤੇ ਤਾਂ ਆਪਣੇ ਮਿੱਤਰ ਪਿਆਰੇ ਤੁਹਾਨੂੰ ਮਿਲਣ ਸੇ ਖੜੇ ਆ। ਇਹ ਬਾਈ ਪਿਆਰ ਹੁੰਦਾ, ਇੱਕ ਮਾਣ ਸਤਿਕਾਰ ਹੁੰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਨਾਲੇ ਆਪਾਂ ਤਾਂ ਵੈਸੇ ਹੀ ਮਾਲਵੇ ਤੋਂ ਵਗ ਜਾ, ਬਾਹਰ ਬੰਦ ਕਰਦੇ ਬੰਦੇ ਨੂੰ ਹੁੰਦਾ ਆਪਣੇ ਹੀ ਬੈਠਾ।
ਹਾਂ,
ਬਾਈ ਜੀ ਹੁਣ ਆਪਾਂ ਤੁਹਾਡੇ ਤੋਂ ਟੱਪਾ ਸੁਣਨਾ, ਟੱਪਾ ਮੇਰੀ ਰਿਕੁਐਸਟ ਹੈ ਪੂਰਾ ਸੁਣਾਇਓ ਜੀ ਟੱਪਾ ਉਹਦਾ।
ਉਹ ਤਾਂ ਬੋਲੀ ਸੀਗੀ ਬਸ ਇੰਨੀ ਕਿ ਹੋ ਤਾਰੇ ਤਾਰੇ ਤਾਰੇ, ਓ ਤਾਰੇ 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 ਨੀ, ਸਾਰੇ ਸਾਡੇ ਚੇਲੇ ਬਾਲ ਕੇ ਹੁਣੇ ਤੇਰੇ ਲਈ ਸਟਾਰ ਮੁਟਿਆਰੇ।
ਅੱਛਾ ਹਾਂ, ਪਰ ਉਹ ਬੜੀ ਮਕਬੂਲ ਹੋਈ ਪਈ ਉਹ ਤੁਹਾਡੀ।
ਹੋ 19 ਨੰਬਰ ਨੇ ਗੱਡੀਆਂ ਦੇ ਕਾਫਲੇ, ਘੁੰਮੇ ਯਾਰਾਂ ਨਾਲ ਖਰੌੜੇ ਵਾਲਾ ਜੱਟ ਨੀ। ਟੀਨੇਜ ਦੇ ਯਾਰਾਨੇ ਜਿਹੜੇ ਲੱਗ ਗਏ, ਉਹੀ ਨਿਭਣੇ ਅਖੀਰੀ ਸਾਹ ਤੱਕ ਨੀ। ਪਸੀਨੇ ਦੀ ਥਾਂ ਲਹੂ ਮੇਰੇ ਲਈ ਨੇ ਡੋਲਦੇ, ਤਾਂ ਹੀ ਦਿਲ 'ਚ ਵਸਾਏ ਹੋਏ ਨੇ। ਦੇਖ ਲੈ ਗੱਡੀ ਦੇ ਰਿਮ ਪਾਉਣ ਬੋਲੀਆਂ ਨੀ, ਜੱਟ ਗੇੜੀ ਉੱਤੇ ਆਏ ਹੋਏ ਨੇ। Thank you.
ਕਿਆ ਬਾਤ ਹੈ ਜੀ। ਤੇ ਦੋਸਤੋ ਅਸੀਂ ਰਵਾਨਗੀ ਵੱਲ ਨੂੰ ਜਾ ਰਹੇ ਹਾਂ, ਦੇਖਦੇ ਰਹੋ ਆਪਣਾ ਹਰਮਨ ਪਿਆਰਾ ਰੇਡੀਓ, Radio Saadeala। ਧੰਨਵਾਦ ਜੀ।